ਸਬਜ਼ੀ ਮੰਡੀ ਦੇ ਵਿੱਚ ਚੋਰਾਂ ਨੇ ਸਬਜ਼ੀਆਂ ਚੋਰੀ ਕਰ ਲਈਆਂ। ਵੀਡੀਓ ਸਾਹਮਣੇ ਆਇਆ, ਜਿਸ ਵਿੱਚ ਐਕਟਿਵਾ ਸਵਾਰ ਵਿਅਕਤੀ ਟਮਾਟਰ ਦੀਆਂ ਕਰੇਟਾਂ ਚੁਰਾ ਕੇ ਭੱਜਦਾ ਦਿਖਾਈ ਦਿੱਤਾ। ਚੋਰੀ ਦੀ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਸਬਜ਼ੀ ਮੰਡੀ ਦੇ ਸਾਰੇ ਦੁਕਾਨਦਾਰ ਤੇ ਆੜ੍ਹਤੀ ਪਰੇਸ਼ਾਨ ਨੇ। ਮੰਡੀ ਬੋਰਡ ਤੇ ਦੁਕਾਨਦਾਰਾਂ ਦੇ ਸਮਾਨ ਨੂੰ ਸੁਰੱਖਿਅਤ ਰੱਖਣ ਦਾ ਜ਼ਿੰਮਾ ਹੈ, ਪਰ ਮੰਡੀ ਬੋਰਡ ਵੀ ਅੱਖਾਂ ਬੰਦ ਕਰੀ ਬੈਠਾ ਹੈ। ਜਾਣਕਾਰੀ ਮੁਤਾਬਕ ਬਹਾਦਰ ਕੇ ਰੋਡ ਸਥਿਤ ਸਬਜ਼ੀ ਮੰਡੀ 'ਚ ਬੀਤੀ ਰਾਤ ਇੱਕ ਐਕਟਿਵਾ ਸਵਾਰ ਨੌਜਵਾਨ ਨੇ ਟਮਾਟਰਾਂ ਦੀਆਂ ਦੋ ਕਰੇਟਾਂ ਚੁਰਾ ਲਈਆਂ। ਫਰੂਟ ਅਤੇ ਵੈਜੀਟੇਬਲ ਫਰਮ ਦੇ ਮਾਲਿਕ ਮਨੋਜ ਮੋਨੂ ਨੇ ਕਿਹਾ ਕਿ ਸ਼ੁੱਕਰਵਾਰ ਦੇਰ ਸ਼ਾਮ ਉਹਨਾਂ ਨੇ ਟਮਾਟਰਾਂ ਦਾ ਟਰੱਕ ਆਪਣੇ ਉਤਰਵਾਇਆ ਸੀ। ਸ਼ਨੀਵਾਰ ਸਵੇਰੇ ਟਮਾਟਰ ਵੇਚਣੇ ਸੀ। ਉਹਨਾਂ ਕਿਹਾ ਕਿ ਸਵੇਰੇ ਜਦ ਆ ਕੇ ਦੇਖਿਆ ਤਾਂ ਟਮਾਟਰ ਦੀਆਂ ਦੋ ਕਰੇਟਾਂ ਘੱਟ ਸੀ। ਸੀਸੀਟੀਵੀ ਚੈੱਕ ਕੀਤਾ ਤਾਂ ਐਕਟਿਵਾ ਸਵਾਰ ਵਿਅਕਤੀ ਡੇਢ ਕੁ ਵਜੇ ਦੇ ਕਰੀਬ ਟਮਾਟਰਾਂ ਦੀਆਂ ਕਰੇਟਾਂ ਚੁਰਾਉਂਦਾ ਨਜ਼ਰ ਆਇਆ। ਮਨੋਜ ਨੇ ਕਿਹਾ ਕਿ ਕੋਈ ਪਹਿਲਾ ਮਾਮਲਾ ਨਹੀਂ ਹੈ, ਪਹਿਲਾਂ ਵੀ ਸਬਜ਼ੀ ਮੰਡੀ ਦੇ ਵਿੱਚ ਚੋਰੀਆਂ ਹੋ ਰਹੀਆਂ ਨੇ। ਸਬਜ਼ੀ ਮੰਡੀ ਦੇ ਵਿੱਚ ਚੋਰਾਂ ਨੇ ਸਬਜ਼ੀਆਂ ਚੋਰੀ ਕਰ ਲਈਆਂ। ਵੀਡੀਓ ਸਾਹਮਣੇ ਆਇਆ, ਜਿਸ ਵਿੱਚ ਐਕਟਿਵਾ ਸਵਾਰ ਵਿਅਕਤੀ ਟਮਾਟਰ ਦੀਆਂ ਕਰੇਟਾਂ ਚੁਰਾ ਕੇ ਭੱਜਦਾ ਦਿਖਾਈ ਦਿੱਤਾ। ਚੋਰੀ ਦੀ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਸਬਜ਼ੀ ਮੰਡੀ ਦੇ ਸਾਰੇ ਦੁਕਾਨਦਾਰ ਤੇ ਆੜ੍ਹਤੀ ਪਰੇਸ਼ਾਨ ਨੇ। ਮੰਡੀ ਬੋਰਡ ਤੇ ਦੁਕਾਨਦਾਰਾਂ ਦੇ ਸਮਾਨ ਨੂੰ ਸੁਰੱਖਿਅਤ ਰੱਖਣ ਦਾ ਜ਼ਿੰਮਾ ਹੈ, ਪਰ ਮੰਡੀ ਬੋਰਡ ਵੀ ਅੱਖਾਂ ਬੰਦ ਕਰੀ ਬੈਠਾ ਹੈ। ਜਾਣਕਾਰੀ ਮੁਤਾਬਕ ਬਹਾਦਰ ਕੇ ਰੋਡ ਸਥਿਤ ਸਬਜ਼ੀ ਮੰਡੀ 'ਚ ਬੀਤੀ ਰਾਤ ਇੱਕ ਐਕਟਿਵਾ ਸਵਾਰ ਨੌਜਵਾਨ ਨੇ ਟਮਾਟਰਾਂ ਦੀਆਂ ਦੋ ਕਰੇਟਾਂ ਚੁਰਾ ਲਈਆਂ। ਫਰੂਟ ਅਤੇ ਵੈਜੀਟੇਬਲ ਫਰਮ ਦੇ ਮਾਲਿਕ ਮਨੋਜ ਮੋਨੂ ਨੇ ਕਿਹਾ ਕਿ ਸ਼ੁੱਕਰਵਾਰ ਦੇਰ ਸ਼ਾਮ ਉਹਨਾਂ ਨੇ ਟਮਾਟਰਾਂ ਦਾ ਟਰੱਕ ਆਪਣੇ ਉਤਰਵਾਇਆ ਸੀ। ਸ਼ਨੀਵਾਰ ਸਵੇਰੇ ਟਮਾਟਰ ਵੇਚਣੇ ਸੀ। ਉਹਨਾਂ ਕਿਹਾ ਕਿ ਸਵੇਰੇ ਜਦ ਆ ਕੇ ਦੇਖਿਆ ਤਾਂ ਟਮਾਟਰ ਦੀਆਂ ਦੋ ਕਰੇਟਾਂ ਘੱਟ ਸੀ। ਸੀਸੀਟੀਵੀ ਚੈੱਕ ਕੀਤਾ ਤਾਂ ਐਕਟਿਵਾ ਸਵਾਰ ਵਿਅਕਤੀ ਡੇਢ ਕੁ ਵਜੇ ਦੇ ਕਰੀਬ ਟਮਾਟਰਾਂ ਦੀਆਂ ਕਰੇਟਾਂ ਚੁਰਾਉਂਦਾ ਨਜ਼ਰ ਆਇਆ। ਮਨੋਜ ਨੇ ਕਿਹਾ ਕਿ ਕੋਈ ਪਹਿਲਾ ਮਾਮਲਾ ਨਹੀਂ ਹੈ, ਪਹਿਲਾਂ ਵੀ ਸਬਜ਼ੀ ਮੰਡੀ ਦੇ ਵਿੱਚ ਚੋਰੀਆਂ ਹੋ ਰਹੀਆਂ ਨੇ। ਸਬਜ਼ੀ ਮੰਡੀ ਦੇ ਵਿੱਚ ਚੋਰਾਂ ਨੇ ਸਬਜ਼ੀਆਂ ਚੋਰੀ ਕਰ ਲਈਆਂ। ਵੀਡੀਓ ਸਾਹਮਣੇ ਆਇਆ, ਜਿਸ ਵਿੱਚ ਐਕਟਿਵਾ ਸਵਾਰ ਵਿਅਕਤੀ ਟਮਾਟਰ ਦੀਆਂ ਕਰੇਟਾਂ ਚੁਰਾ ਕੇ ਭੱਜਦਾ ਦਿਖਾਈ ਦਿੱਤਾ। ਚੋਰੀ ਦੀ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਸਬਜ਼ੀ ਮੰਡੀ ਦੇ ਸਾਰੇ ਦੁਕਾਨਦਾਰ ਤੇ ਆੜ੍ਹਤੀ ਪਰੇਸ਼ਾਨ ਨੇ। ਮੰਡੀ ਬੋਰਡ ਤੇ ਦੁਕਾਨਦਾਰਾਂ ਦੇ ਸਮਾਨ ਨੂੰ ਸੁਰੱਖਿਅਤ ਰੱਖਣ ਦਾ ਜ਼ਿੰਮਾ ਹੈ, ਪਰ ਮੰਡੀ ਬੋਰਡ ਵੀ ਅੱਖਾਂ ਬੰਦ ਕਰੀ ਬੈਠਾ ਹੈ। ਜਾਣਕਾਰੀ ਮੁਤਾਬਕ ਬਹਾਦਰ ਕੇ ਰੋਡ ਸਥਿਤ ਸਬਜ਼ੀ ਮੰਡੀ 'ਚ ਬੀਤੀ ਰਾਤ ਇੱਕ ਐਕਟਿਵਾ ਸਵਾਰ ਨੌਜਵਾਨ ਨੇ ਟਮਾਟਰਾਂ ਦੀਆਂ ਦੋ ਕਰੇਟਾਂ ਚੁਰਾ ਲਈਆਂ। ਫਰੂਟ ਅਤੇ ਵੈਜੀਟੇਬਲ ਫਰਮ ਦੇ ਮਾਲਿਕ ਮਨੋਜ ਮੋਨੂ ਨੇ ਕਿਹਾ ਕਿ ਸ਼ੁੱਕਰਵਾਰ ਦੇਰ ਸ਼ਾਮ ਉਹਨਾਂ ਨੇ ਟਮਾਟਰਾਂ ਦਾ ਟਰੱਕ ਆਪਣੇ ਉਤਰਵਾਇਆ ਸੀ। ਸ਼ਨੀਵਾਰ ਸਵੇਰੇ ਟਮਾਟਰ ਵੇਚਣੇ ਸੀ। ਉਹਨਾਂ ਕਿਹਾ ਕਿ ਸਵੇਰੇ ਜਦ ਆ ਕੇ ਦੇਖਿਆ ਤਾਂ ਟਮਾਟਰ ਦੀਆਂ ਦੋ ਕਰੇਟਾਂ ਘੱਟ ਸੀ। ਸੀਸੀਟੀਵੀ ਚੈੱਕ ਕੀਤਾ ਤਾਂ ਐਕਟਿਵਾ ਸਵਾਰ ਵਿਅਕਤੀ ਡੇਢ ਕੁ ਵਜੇ ਦੇ ਕਰੀਬ ਟਮਾਟਰਾਂ ਦੀਆਂ ਕਰੇਟਾਂ ਚੁਰਾਉਂਦਾ ਨਜ਼ਰ ਆਇਆ। ਮਨੋਜ ਨੇ ਕਿਹਾ ਕਿ ਕੋਈ ਪਹਿਲਾ ਮਾਮਲਾ ਨਹੀਂ ਹੈ, ਪਹਿਲਾਂ ਵੀ ਸਬਜ਼ੀ ਮੰਡੀ ਦੇ ਵਿੱਚ ਚੋਰੀਆਂ ਹੋ ਰਹੀਆਂ ਨੇ।